ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੇ ਕੀਰਤ ਚੱਲਿਆ ਸਕੂਲ। ਇਹਦੇ ਸਕੂਲ ਦਾ ਨਾਮ ਹੈ ਅਕਾਲ ਅਕੈਡਮੀ ਚਾਹਲ ਕਲਾਂ। ਤੇ ਆਹ ਉਹ ਕੀਰਤ ਤਿਆਰ ਹੋ ਗਿਆ ਹੈ। ਅੱਜ ਅਨੋਖੇ ਤਰੀਕੇ ਨਾਲ ਤਿਆਰ ਹੋਇਆ ਹੈ। ਤੇ ਅੱਗੇ ਰੋਜ਼ ਇਹ ਬੰਨ੍ਹ ਕੇ ਜਾਂਦਾ ਸੀ ਪਟਕਾ, ਤੇ ਹੁਣ ਇਹ ਬੰਨ੍ਹ ਕੇ ਜਾਂਦਾ ਦਸਤਾਰ। ਹਾਂ ਕੀਰਤ, ਕਿੱਦਾਂ ਲੱਗਿਆ ਤੈਨੂੰ ਦਸਤਾਰ ਬੰਨ੍ਹ ਕੇ? ਸੋਹਣਾ ਲੱਗਿਆ। ਤੇ ਤੈਨੂੰ ਅੱਜ ਰੋਜ਼ ਹੀ ਤੂੰ ਦਸਤਾਰ ਬੰਨ੍ਹ ਕੇ ਜਾਂਦਾ ਨਾ? ਉੱਪਰ ਨੂੰ, ਉੱਪਰ ਮੂੰਹ ਕਰਕੇ ਦਿਖਾ। ਹਾਂ, ਪਰ ਠੀਕ ਹੈ। ਅੱਛਾ, ਤੂੰ ਹੁਣ ਬੱਚਿਆਂ ਨੂੰ ਕੀ ਕਹਿਣਾ ਚਾਹੁੰਦਾ ਹੈ?
ਪੱਗ ਬੰਨ੍ਹ ਲਿਆ ਕਰੋ, ਨਾਲੇ ਨਾਮ ਜਪਿਆ ਕਰੋ।
ਹੂੰ ਹੂੰ ਨਾਲੇ ਤੁਸੀਂ ਪੱਗ ਵਾਲੇ ਬੱਚਿਆਂ ਨੂੰ ਲਾਈਕ ਕਰੋ।
ਪੱਗ ਵਾਲੇ ਬੱਚਿਆਂ ਨੂੰ ਲਾਈਕ ਕਰੋ, ਨਾਲੇ ਜਿਹੜੇ ਸਕੂਲ ਪੱਗ ਬੰਨ੍ਹ ਕੇ ਜਾਣ ਵਾਲੇ ਉਹ ਲਾਈਕ ਕਰ ਦਿਓ, ਜਿਹਨਾਂ ਨੂੰ ਪੱਗਾਂ ਬੰਨ੍ਹ ਕੇ ਸਕੂਲ ਜਾਣਾ ਹੋਵੇ ਉਹ ਸਬਸਕ੍ਰਾਈਬ ਕਰ ਦਿਓ।
ਹਾਂ, ਵਾਹ ਜੀ ਵਾਹ। ਤੇ ਜਦੋਂ ਤੁਸੀਂ ਸਕੂਲ ਖਾਣਾ ਖਾਂਦੇ ਹੋ, ਨਾਸ਼ਤਾ ਕਰਦੇ ਹੋ, ਤੇ ਉਸ ਵੇਲੇ ਕਿਵੇਂ ਹੱਥ ਜੋੜ ਕੇ ਅਰਦਾਸ ਕਰਦੇ ਹੋ? ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਕਿਹੜਾ ਸ਼ਬਦ ਬੋਲਦੇ ਹੁੰਦੇ ਹੋ? ਨਾਨਕ ਭੁਸਰੀਆਂ
ਪਾਈਆਂ ਨਾ ਚਰਨ ਜਬਰੰਜ ਲੰਚ ਟਾਈਮ ਹੁੰਦਾ ਸੀ, ਤਦ ਅਸੀਂ ਬੋਲਦੇ
ਕੀ ਬੋਲਦੇ ਹੋ?
ਨਾਨਕ ਨਾਨਕ ਪਾਈਆਂ ਪਹਿਲੇ
ਪਾਈਆਂ ਥਾਲੇ ਮਾਹੇ।
ਪਹਿਲੇ ਬੋਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਹੁਣ ਚੱਲਿਆ ਜੀ ਕੀਰਤ ਸਕੂਲ, ਚੁੱਕ ਲਿਆ ਝੋਲਾ ਤੇ ਬਾਏ। ਤੇ ਪਿੱਛੇ ਵੇਖੋ ਜੀ, ਸ਼ਰਟ ਤੇ ਵੀ ਇਹਦੇ ਲਿਖਿਆ ਅਕਾਲ ਅਕੈਡਮੀ। ਤੇ ਕੀਰਤ ਜਾ ਰਿਹਾ, ਮੰਮੀ ਬਾਹਰ ਖੜੀ ਹੈ ਜੀ। ਤੇ ਉਹ ਹੈ ਜੀ ਸਾਹਮਣੇ ਸੰਤਾ ਦੀ ਕੁਟੀਆ, ਇੱਧਰੋਂ ਸਕੂਲ ਦੇ ਸਾਹਮਣੇ ਜਾਂਦਾ ਰਸਤਾ। ਲਓ ਜੀ ਗੁਰੂ ਪਿਆਰਿਓ, ਆਪਾਂ ਮੁੜ ਗਏ ਹੁਣ ਮੋੜ। ਤੇ ਪਿੱਛੇ ਬੈਠੀ ਏ ਪਰੀ, ਪਰੀ ਮੂੰਹ ਵਿਖਾਵੀ, ਤੇ ਨਾਲ ਬੈਠੀ ਏ ਹਰਗੁਣ। ਤੇ ਮੈਂ ਚਲਾ ਰਿਹਾ ਸਕੂਟਰੀ ਤੇ ਕੀਰਤ ਅੱਗੇ। ਮੂੰਹ ਵਿਖਾ ਇੱਧਰ ਫੋਨ ਨਾਲ ਵੇਖ ਕੇ ਬਾਏ ਕਰ ਛੇਤੀ ਛੇਤੀ। ਓਹੋ, ਲੈ ਵੀ ਕੀਰਤ, ਬਾਏ। ਤੇ ਹੁਣ ਆਪਾਂ ਕਿੱਥੇ ਜਾ ਰਹੇ ਹਾਂ? ਕਿੱਥੇ ਜਾ ਰਹੇ ਹਾਂ? ਸਕੂਲ। ਤੇ ਉਹ ਸਾਹਮਣੇ ਆ ਗਿਆ ਸਕੂਲ। ਤੇ ਹੁਣ ਆਪਾਂ ਸਕੂਲ ਦੀ ਵੀਡੀਓ ਬਣਾਉਣੇ ਜਾ ਕੇ, ਤੇ ਕੀਰਤ ਜਾਏਗਾ ਸਕੂਲੇ, ਫਿਰ ਆ ਕੇ ਲੈ ਕੇ ਦਵਾਂਗੇ ਇਹਨੂੰ ਚੀਜ਼ਾਂ। ਕੀਰਤ ਪਹੁੰਚ ਗਿਆ ਸਕੂਲ, ਬਾਏ ਬਾਏ। ਤੇ ਹੁਣ ਤਿਆਰ ਹੋ ਗਿਆ ਤੇ ਸਕੂਲੇ ਚੱਲ ਗਿਆ, ਐਂਟਰ ਹੋ ਗਿਆ ਸਕੂਲ ਦੇ ਅੰਦਰ। ਤੇ ਆਪਾਂ ਤੁਹਾਨੂੰ ਖਾਲਸਾ ਫਤਿਹ ਜੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਸਕੂਲ ਤੇ ਗੇਟ ਤੇ ਹੋ ਗਈ ਐਂਟਰੀ ਤੇ ਇਹ ਸਕੂਲ।